ਦੀ ਪੰਜਾਬ ਦੀ ਸਰਜੀਕਲੇ ਲੈ ਅਦਾਸ ਕਰਾਂਗੇ ਜੀ ਖਲਾਫ ਤੁਹਾਡੇ ਸਾਹਮਣੇ ਨੇ ਨਾ ਬੰਦਾ ਸੁਰੱਖਿਤ ਹੈ ਨਾ ਪ੍ਰਾਪਰਟੀ ਸੁਰੱਖਿਤ ਹੈ ਸਰਕਾਰ ਨਾਲ ਦੀ ਚੀਜ਼ ਨਜ਼ਰ ਕਿਸੇ ਆਉਂਦੀ ਨਹੀਂ ਜਿਹੜੇ ਹਾਂਜੀ ਤੇ ਬੜੇ ਦੁਖਦਾਈ ਗੱਲ ਹੈ ਸਾਨੂੰ ਸਭ ਨੂੰ ਮਿਲ ਕੇ ਆਪਸੀ ਮਤਭੇਦ ਭੁਲਾ ਕੇ ਪੰਜਾਬ ਚ ਅਮਨ ਸ਼ਾਂਤੀ ਲਈ ਤੇ ਵਿਕਾਸ ਲਈ ਕੰਮ ਕਰਨਾ ਚਾਹੀਦਾ ਹੈ ਜਿਹੜਾ ਜੋ ਦਾਵੇ ਕੀ ਤਿਆਰ ਸਰਕਾਰ ਵੱਲੋਂ ਲਾਈਨ ਆਰਡਰ ਲੈ ਕੇ ਲੇਕਿਨ ਉਹ ਕੰਪਲੀਅਨ ਨਹੀਂ ਆ ਰਹੀਆਂ ਦੇਖੋ ਪੰਜਾਬ ਦੀ ਸਮੂਚੀ ਜਿਹੜੀ ਇਹਨੂੰ ਲੌਂਗ ਆਰਡਰ ਦੀ ਸਿਚੁਏਸ਼ਨ ਲਈ ਇਹ ਦੇਖਣਾ ਹੁੰਦਾ ਹੈ ਕਿ ਜੁਰਮ ਹੋਣ ਤੋਂ ਪਹਿਲਾਂ ਰੋਕਿਆ ਜਾਵੇ ਅੱਜ ਲਗਾਤਾਰ ਬੰਬਲੇਸ ਹੋ ਰਹੇ ਆ ਫਿਰ ਟੈਪਿੰਗ ਹੋ ਰਹੀਆਂ ਰੈਨਸਮ ਲਈ ਪੈਸੇ ਲਈ ਜਾ ਰਹੇ ਆ ਕਤਲ ਹੋ ਰਹੇ ਆ ਇਹਦਾ ਮਤਲਬ ਕਾਨੂੰਨ ਦਾ ਨਾ ਕੋਈ ਡਰ ਹੈ ਨਾ ਕਾਨੂੰਨ ਇਹਦਾ ਸਮਰੱਥ ਹੈ ਕਿ ਜੁਰਮ ਹੋਣ ਤੋਂ ਪਹਿਲਾਂ ਰੋਕ ਸਕੇ ਇਸ ਕਰਕੇ ਫਿਰ ਜਿਹੜਾ ਨਸ਼ਿਆਂ ਦਾ ਵਪਾਰ ਲੋਕੀ ਹੁਣ ਇਹ ਨਹੀਂ ਕੋਈ ਕਹ ਰਿਹਾ ਕਿ ਨਸ਼ੇ ਰੋਕਣ ਦੇ ਵਿੱਚ ਅਸੀਂ ਸਮਰੱਥ ਹਾਂ ਹੁਣ ਕਹਿੰਦੇ ਜੀ ਆਲਟਰਨੇਟਿਵ ਨਸ਼ਾ ਦੇ ਦਿਓ ਪੰਜਾਬ ਦਾ ਗੁਰੂਆਂ ਦੀ ਧਰਤੀ ਹੈ ਇੱਥੇ ਗੁਰੂਵਾਰੀ ਕਹਿੰਦੀ ਹੈ ਨਾਮੁ ਖੁਮਾਰੀ ਨਾਨਕਾ ਚੜੀ ਰਹੇ ਜਦਾਸ ਇਤਬਾਦ ਪੀਤੇ ਨਾਨਕਾ ਬਹੁਤੇ ਖਕੀਰ ਅਸੀਂ ਤਾਂ ਹੁਣ ਸ਼ਰਾਬ ਦਾ ਵਪਾਰ ਬਣਾਈ ਬੈਠੇ ਆ ਨਸ਼ਿਆਂ ਦਾ ਵਪਾਰ ਬਣਾਏ ਬੈਠੇ ਆ ਇਹ ਬੰਦ ਹੋਣਾ ਚਾਹੀਦਾ ਹਾਂਜੀ ਆਏ ਉਸ ਭਾਈ ਗਰੂ ਕੀ ਅਰਦਾਸ ਕਰੋ ਕਿ ਕੋ ਮੈਂ ਪੰਜਾਬ ਤੇ ਦੇਸ਼ ਦੇ ਭਲੇ ਲਈ ਅਰਦਾਸ ਕਰਾਂਗਾ ਆਪਸੀ ਭਾਈਚਾਰੇ ਲਈ ਅਰਦਾਸ ਕਰਾਂਗਾ ਅਸੀਂ ਸਾਰੇ ਪੰਜਾਬੀ ਇੱਕ ਆ ਮਿਲ ਕੇ ਕੰਮ ਕਰੀਏ ਇਹ ਪੰਜਾਬ ਨੂੰ ਫੇਰ ਇੱਕ ਨੰਬਰ ਦਾ ਸੂਬਾ ਬਣਾਈਏ ਉੱਚੀ ਅਕਾਲ ਮਾਰਕੀਟ ਦੇ ਸਹਿਯੋਗ ਨਾਲ ਪ੍ਰੋਗਰਾਮ ਮਨਾਇਆ ਜਾ ਰਿਹਾ ਕਿਉਂਕਿ ਦਸਮ ਪਾਤਸ਼ਾਹ ਨੇ ਇਸ ਧਰਤੀ ਤੇ ਅਮਰ ਦੀ ਦਾਤ ਬਖਸ਼ੀ ਆ। ਤੇ ਸਾਡਾ ਫਰਜ਼ ਬਣਦਾ ਕਿਉਂਕਿ ਜਦੋਂ ਸਿਰਜਣਾ ਪੰਜ ਪਿਆਰਾ ਦੀ ਹੋਈ ਸੀ ਤੇ ਬਹੁਤ ਵੱਡਾ ਇੱਕ ਦੁਨੀਆ ਦੇ ਇੱਕ ਖੇਡ ਰਚੀ ਜਸਮ ਪਾਤਸ਼ਾਹ ਨੇ ਤੇ ਮੈਂ ਸਮਝਦਾ ਉਹਦਾ ਸਾਰਾ ਪੰਥ ਪੂਰਾ ਸਮਾਜ ਇਸ ਪੂਰਾ ਦੇਸ਼ ਕਿਉਂਕਿ ਜਿਸ ਤਰ ਪਾਤਸ਼ਾਹ ਨੇ ਸੋਚਾ ਪਰਿਵਾਰ ਆਪਣੇ ਦੇਸ਼ ਲਈ ਕੌਮ ਲਈ ਲੋਕਾਂ ਲਈ ਵਾਰਿਆ ਹੋਵੇ ਤੇ ਸਾਡਾ ਫਰਜ਼ ਬਣਦਾ ਸੀ ਉਹਨਾਂ ਦੇ ਰਾਹ ਤੇ ਚੱਲੀਏ। ਤੇ ਅੱਜ ਇਹ ਉਸ ਪ੍ਰੋਗਰਾਮ ਦੇ ਚਕ ਕਾਲ ਮਾਰਕੀਟ ਜਿੱਥੇ ਸੋਚੀ ਮਾਰਕੀਟ ਸੰਗਤ ਰੂਪ ਕੇ ਪਹੁੰਚਿਆ ਉੱਥੇ ਸਾਡੇ ਭਾਰਤ ਦੇਸ਼ ਦੇ ਚੇਅਰਮੈਨ ਇਕਬਾਲ ਸਿੰਘ ਲਾਲਪੁਰਾ ਜੀ ਅਚੇਚੇ ਤੌਰ ਤੇ ਪਹੁੰਚੇ ਆ ਤੇ ਸਿੱਖ ਪੰਥ ਦੀਆਂ ਲਾਡਲੀਆਂ ਫੌਜਾਂ ਬਾਬਾ ਕੁਲਵਿੰਦਰ ਸਿੰਘ ਜੀ ਚਮਕੌਰ ਸਾਹਿਬ ਵਾਲੇ ਉਹ ਵੀ ਅਚੇਚੇ ਤੌਰ ਤੇ ਸੰਗਤ ਦੇ ਰੂਪ ਵਿੱਚ ਦਰਸ਼ਨ ਦੇ ਰਹੇ ਤੇ ਮੈਂ ਸਮਝਦਾ ਕਿ ਅੱਜ ਕਦੇ ਲੱਖ ਖੁਸ਼ੀਆਂ ਪਾਤਸ਼ਾਹਾਂ ਜੇ ਸਤਿਗੁਰੂ ਨਜ਼ਰ ਕਰੇ ਤੇ ਗੁਰੂ ਸਾਹਿਬ ਦੀ ਨਜ਼ਰ ਹੋਈ ਹੈ ਤੇ ਜਿਹੜੀ ਸਾਰੀ ਸੰਗਤ ਕੱਟੀ ਹੋਈ ਹੈ ਤਾਂ ਉਮੀਦ ਕਰਦੇ ਸਪੁੱچے ਸਮਾਜ ਦੀ ਚੜ੍ਹਦੀ ਕਲਾਸ ਤੇ ਅਰਦਾਸ ਦੀ ਅਰਦਾਸ ਕੀਤੀ ਹੈ ਤੇ ਐਦਾਂ ਹੀ ਚੱਲਦਾ ਰਹੇ ਹੋਰ ਦੋਨੋਂ ਕੀ ਬੇਕਰੋਗੇ ਨਸ਼ਾ ਛੱਡ ਕੇ ਗੁਰੂ ਦੇ ਦਸਤੇ ਰਸਤੇ ਤੇ ਚਲੋ ਤਾਂ ਹੀ ਸਾਡਾ ਸਮਾਜ ਨਿਰੋਇਆ ਹੋ ਸਕੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਸਾਰਿਆਂ ਨੂੰ ਪਤਾ ਹੈ ਕਿ ਲੁਧਿਆਣੇ ਸ਼ਹਿਰ ਦੇ ਵਿੱਚ ਜਿਹੜੇ ਕਿ ਸਾਰੀ ਮਾਰਕੀਟ ਕਮੇਟੀ ਵੱਲੋਂ ਸਾਰਿਆਂ ਵੱਲੋਂ ਬੜੀ ਚੜ੍ਹਦੀ ਕਲਾ ਦੇ ਵਿੱਚ ਖਾਲਸਾ ਸਾਜਨਾ ਦਿਵਸ ਮਨਾਇਆ ਜਾ ਰਿਹਾ ਹੈ ਕਿਉਂਕਿ ਬੜੀ ਚੜ੍ਹਦੀ ਕਲਾ ਦੀ ਗੱਲ ਹੈ ਜਿਹੜਾ ਕਿ ਅੱਜ ਦਿਹਾੜਾ ਮਨਾਇਆ ਜਾ ਰਿਹਾ ਹੈ ਕਿਉਂਕਿ ਅੱਜ ਦੇ ਦਿਨ ਉਹ ਦੇਣਿਆ ਜਦੋਂ ਕਿ ਗੁਰੂ ਗੋਬਿੰਦ ਸਿੰਘ ਪਾਸ਼ਾ ਨੇ ਖਾਲਸਾ ਪ੍ਰਗਟ ਕੀਤਾ ਖਾਲਸਾ ਅਕਾਲ ਪੁਰਖ ਦੀ ਫੌਜ ਪ੍ਰਗਟਿਓ ਖਾਲਸਾ ਪਰਮਾਤਮਾ ਕੀ ਮੋਜ ਜਬ ਤੱਕ ਖਾਲਸਾ ਰਹੇ ਨਿਆਰਾ ਤਬ ਲਗ ਤੇਜ ਦहूं ਮੈਂ ਸਾਰਾ ਜਾਬੇ ਕਰੇ ਵਿਪਰਨ ਕੀ ਰੀਤ ਮੈਂ ਨਾ ਕਰੂੰ 인 ਕੀ ਪ੍ਰਤੀਤ ਕਿਉਂਕਿ ਉਹ ਗੁਰੂ ਗੋਬਿੰਦ ਸਿੰਘ ਪਾਸ਼ਾ ਜਿਨ੍ਹਾਂ ਨੇ ਖਾਲਸਾ ਪੰਥ ਸਜਾ ਕੇ ਪੂਰੇ ਭਾਰਤ ਦੇਸ਼ ਲਈ ਕਿਉਂਕਿ ਗੁਰੂ ਗੋਬਿੰਦ ਸਿੰਘ ਪਾਸ਼ਾ ਨੇ ਉਸ ਟਾਈਮ ਪਾੜੀ ਰਾਜੇ ਕਹਿੰਦੇ ਸੀਗੇ ਵੀ ਮਹਾਰਾਜ ਗੁਰੂ ਗੋਬਿੰਦ ਸਿੰਘ ਪਾਸ਼ਾ ਜੀ ਅਸੀਂ ਤੁਹਾਨੂੰ ਅੰਮ੍ਰਿਤ ਵੇਛਾਂਗੇ ਤੁਹਾਡਾ ਗੁਰੂ ਹੋਣ ਦਾ ਸਾਥ ਵੀ ਦੇਵਾਂਗੇ ਤੁਹਾਡੇ ਨਾਲ ਪਰ ਸਾਡੀ ਪੰਗਤ ਅੱਡ ਲਈ ਜਾਵੇ ਉਦੋਂ ਗੁਰੂ ਗੋਬਿੰਦ ਸਿੰਘ ਪਾਸ਼ਾ ਨੇ ਕਿਹਾ ਸੀ ਇਨਹੀ ਕੀ ਕਿਰਪਾ ਸੇ ਸਜੇ ਹਮ ਹੈ ਇਨ ਮੋਸੇ ਗਰੀਬ ਕਰੋੜ ਪਰੇ ਕਿਉਂਕਿ ਸਾਰੀਆਂ ਜਾਤਾਂ ਪਾਤਾਂ ਤੋਂ ਗੁਰੂ ਗੋਬਿੰਦ ਸਿੰਘ ਪਾਸ਼ਾ ਨੇ ਮੁਕਤ ਕਰਕੇ ਵਰਣਕੁੱਲ ਦਾ ਨਾਸ ਕਰਕੇ ਗੁਰੂ ਗੋਬਿੰਦ ਸਿੰਘ ਪਾਸ਼ਾ ਨੇ ਖਾਲਸਾ ਪੰਥ ਸਜਾਇਆ ਸੀ ਉਹ ਗੁਰੂ ਗੋਬੇ ਸਿੰਘ ਪਾਸ਼ਾ ਜਿਨ੍ਹਾਂ ਨੇ 9 ਸਾਲ ਦੀ ਉਮਰ 'ਚ ਆਪਣੇ ਪਿਤਾ ਗੁਰੂ ਤੇਗ ਬਹਾਦਰ ਪਾਸ਼ਾ ਜੀ ਨੂੰ ਸਿੱਧੀ ਦੇਣ ਵਾਸਤੇ ਦਿੱਲੀ ਚਾਂਦਨੀ ਚੌਕ ਭੇਜਿਆ ਸੀਗਾ ਕਿਉਂਕਿ ਗੁਰੂ ਗੋਬੇ ਸਿੰਘ ਪਾਸ਼ਾ ਦੀ ਜਿਹੜੀ ਪਿਤਾ ਦੀ ਕੁਰਬਾਨੀ ਸੀਗੀ ਪੂਰੇ ਭਾਰਤ ਦੇਸ਼ ਲਈ ਕੁਰਬਾਨੀ ਸੀ ਸਨਾਤਨ ਧਰਮ ਲਈ ਕੁਰਬਾਨੀ ਸੀ ਉਸ ਟਾਈਮ Hindu ਧਰਮ ਦੀ ਗੁਰੂ ਗੋਬੇ ਸਿੰਘ ਪਾਸ਼ਾ ਨੇ ਰੱਖਿਆ ਕੀਤੀ ਇਸ ਕਰਕੇ ਸਾਨੂੰ ਸਾਰਿਆਂ ਨੂੰ ਇਹੀ ਸੰਦੇਸ਼ ਚਾਹੀਦਾ ਵੀ ਅਸੀਂ ਇਕੱਠੇ ਹੋ ਕੇ ਗੁਰੂ ਗੋਬਿੰਦ ਸਿੰਘ ਪਾਸ਼ਾ ਦਾ ਅੰਮ੍ਰਿਤ ਛੱਕੇ ਸਿੰਘ ਸਜੀਏ ਗੁਰੂ ਵਾਲੇ ਬਣੀਏ ਨਗਰੇ ਨਾ ਰਹੀਏ ਕਿਉਂਕਿ ਗੁਰੂ ਗੋਬਿੰਦ ਸਿੰਘ ਪਾਸ਼ਾ ਦੀ ਬੜੀ ਵੱਡੀ ਕੁਰਬਾਨੀ ਉਹਨਾਂ ਨੇ 9 ਸਾਲ ਦੀ ਉਮਰ 'ਚ ਆਪਣੇ ਪਿਤਾ ਦਾ ਸੀਸ ਵਾਰਿਆ ਆਪਣਾ ਸਾਰਾ ਸਰਬੰਸ ਇਸ ਭਾਰਤ ਦੇਸ਼ ਲਈ ਲਾਇਆ ਜੇ ਅੱਜ ਭਾਰਤ ਦੇਸ਼ ਸੁੱਖ ਦਾ ਸਾਹ ਲੈ ਰਿਹਾ ਹੈ ਖੁਸ਼ੀਆਂ ਨਾਲ ਜੀ ਰਿਹਾ ਹੈ ਤੇ ਗੁਰੂ ਗੋਬਿੰਦ ਸਿੰਘ ਪਾਸ਼ਾ ਦੀ ਕੁਰਬਾਨੀ ਆ ਨਾ ਬਾਤ ਕਰੂ ਅੱਬ ਕੀ ਨਾ ਬਾਤ ਕਰੂ ਤਬ ਕੀ ਅਗਰ ਨਾ ਹੋਤੇ ਗੁਰੂ ਗੋਬਿੰਦ ਸਿੰਘ ਤੋ ਸੁਨਨਤ ਹੋਤੀ ਸਭ ਕੀ ਇਸ ਕਰਕੇ ਸਾਰੇ ਆਪਾਂ ਅੰਮ੍ਰਿਤਸਰ ਕੇ ਗੁਰੂ ਗੋਬਿੰਦ ਸਿੰਘ ਪਾਸ਼ਾ ਦਾ ਖਾਲਸਾ ਬਣੀਏ ਗੁਰਸਿੱਖੀ ਨਾਲ ਜੀਵਨ ਜੀਏ ਕਿਉਂ ਗੁਰੂ ਗੋਬਿੰਦ ਸਿੰਘ ਪਾਸ਼ਾ ਦੀ ਬੜੀ ਵੱਡੀ ਭਾਰਤ ਦੇਸ਼ ਲਈ ਦੇਣੇ ਇਸ ਕਰਕੇ ਸਾਰੀ ਸੰਗਤ ਨੂੰ ਅਸੀਂ ਬੇਨਤੀ ਕਰਦੇ ਆ ਅੱਜ ਖਾਲਸਾ ਸਾਜਨਾ ਦਿਵਸ ਮਨਾਇਆ ਜਾ ਰਿਹਾ ਹੈ ਖਾਲਸਾ ਪ੍ਰਗਟ ਦਿਸ਼ ਇਸ ਕਰਕੇ ਚੜ੍ਹਦੀ ਕਲਾ ਦੇ ਵਿੱਚ ਰਹਿ ਕੇ ਅਸੀਂ ਜਿੰਨੀ ਵੀ ਤੁਹਾਡੀ ਸੰਗਤ ਸਾਰਿਆਂ ਨੂੰ ਇਹ ਬੇਨਤੀ ਕਰਦੇ ਆ ਆਪਾਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਸਿੱਖ ਬਣ ਕੇ ਅੰਮ੍ਰਿਤ ਛਕ ਕੇ ਸੋਨਾ ਦਾ ਸਾਥ ਦਈਏ ਗੁਰੂ ਵਾਲੇ ਬਣੀਏ ਤੇ ਸਮੁੱਚ ਭਾਈ ਗੋਸ਼ਾ ਜੀ ਸਾਡੇ ਸ਼ਹਿਰ ਤੋਂ ਤੇ ਗੁਰਦੀਪ ਗੋਸ਼ਾ ਜੀ ਇਧਰ ਔਰੋਲ ਜੀ ਬਾਕੀ ਹੋਰ ਸਾਰੇ ਜਿੰਨੇ ਵੀ ਇੱਥੇ ਪਹੁੰਚੇ ਲਾਲਪੁਰਾ ਸਾਹਿਬ ਜਿੰਨੇ ਵੀ ਸਾਰੇ ਇੱਥੋਂ ਦੀ ਜਿੰਨੀ ਵੀ ਸੰਗਤ ਇਸ ਮਾਰਕੀਟ ਦੀ ਮਾਰਕੀਟ ਦੇ ਅਕਾਲਗਰ ਅਕਾਲਗਰ ਮਾਰਕੀਟ ਉਹਨਾਂ ਵੱਲੋਂ ਖਾਲਸਾ ਪੰਥ ਨੂੰ ਸੱਦਿਆ ਗਿਆ ਸੀਗਾ ਵੀ ਅੱਜ ਉਹ ਖਾਲਸਾ ਸਾਜਨਾ ਦਿਵਸ ਮਨਾ ਰਹੇ ਆ ਤੇ ਬੜੀ ਬੜੀ ਲੱਖ ਲੱਖ ਵਧਾਈ ਉਹਨਾਂ ਨੂੰ ਜਿਹੜਾ ਉਹਨਾਂ ਨੇ ਐਡਾ ਵੱਡਾ ਉਪਰਾਲਾ ਕਰਕੇ ਖਾਲਸਾ ਸਾਜਨਾ ਦਿਵਸ ਲੁਧਿਆਣਾ ਸ਼ਹਿਰ ਦੇ ਵਿੱਚ ਮਨਾਇਆ ਬਸ ਦੇਖੋ ਕੀ ਬਿਲ ਕਰੋਗੇ ਨਸ਼ਾ ਜਾ ਰਹੇ ਜੋ ਕੀ ਨਸ਼ਾ ਵਿੱਚ ਜਾ ਰਹੇ ਆ ਦੇਖੋ ਬੱਚਿਆਂ ਨੂੰ ਬੱਚਨ ਦੀ ਲੋੜ ਏ ਲੋਕਾ ਗੁਰੂ ਗੋਬਿੰਦ ਸਿੰਘ ਪਾਸ਼ਾ ਦਾ ਖਾਲਸਾ ਦੇਖੋ ਬੱਚੇ ਜੀ ਅਜ ਨਸ਼ਿਆਂ ਤੋਂ ਮੁਕਤ ਹੋਣਗੇ ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਵੀ ਅਸੀਂ ਨਸ਼ੇ ਦੀ ਦਲਦਲ ਤੋਂ ਪੰਜਾਬ ਨੂੰ ਕੱਢਣਾ ਹੈ ਤੇ ਪੰਜਾਬ ਗੁਰਸਿੱਖੀ ਦੇ ਨਾਲ ਜੁੜੇ ਦੇਖੋ ਪੰਜਾਬ ਸਰਕਾਰ ਵੀ ਉਪਰਾਲੇ ਕਰ ਰਹੀ ਆ ਅਸੀਂ ਸਰਕਾਰ ਨੂੰ ਵੀ ਬੇਨਤੀ ਕਰਦੇ ਜਿੱਥੇ ਆਪਾਂ ਨਸ਼ੇ ਵਾਲਿਆਂ ਨੂੰ ਫੜ ਰਹੇ ਆ ਉੱਥੇ ਜਿਹੜੇ ਵੱਡੇ ਵੱਡੇ ਮਗਰਮਾਚੇ ਉਹਨਾਂ ਨੂੰ ਵੀ ਸਾਨੂੰ ਫੜਨਾ ਚਾਹੀਦਾ ਨਾ ਕਿ ਅਸੀਂ ਆਮ ਛੋਟੇ ਨਸ਼ਿਆਲਿਆਂ ਨੂੰ ਫੜੀਏ ਜਿਹੜੇ ਵੱਡੇ ਵੱਡੇ ਸਨਦਾਕਰ ਸਾਨੂੰ ਉਹਨਾਂ ਨੂੰ ਨੱਥ ਪਾਉਣੀ ਚਾਹੀਦੀ ਏ ਕਿਉਂਕਿ ਪੰਜਾਬ ਦਾ ਭਲਾ ਹੋ ਤਾਂ ਹੋ ਸਕਦਾ ਜੇ ਅਸੀਂ ਪੰਜਾਬ ਸਾਰੇ ਨੂੰ ਇਕੱਠੇ ਲੈ ਕੇ ਚੱਲੀਏ ਤੇ ਪੰਜਾਬ ਨਸ਼ਾ ਮੁਕਤ ਹੋਵੇ ਪੰਜਾਬ ਦੀ ਕਿਸਾਨੀ ਦਾ ਹੱਲ ਹੋਵੇ ਪਾਣੀਆਂ ਦੇ ਮੁੱਦੇ ਦਾ ਹੱਲ ਹੋਵੇ ਕਿਉਂਕਿ ਪੰਜਾਬ ਪੰਜਾਬ 'ਚ ਪਾਣੀ ਦੀ ਵੀ ਬੜੀ ਦਿੱਕਤ ਆ ਰਹੀ ਏ ਇਸ ਕਰਕੇ ਸਾਰੀਆਂ ਸਰਕਾਰਾਂ ਨੂੰ ਬੇਨਤੀ ਕਰਦੇ ਆਂ ਵੀ ਆਪਾਂ ਚੜ੍ਹਦੀ ਕਲਾ ਦੇ ਵਿੱਚ ਰਹਿ ਕੇ ਕਿਉਂਕਿ ਇਹ ਰੰਗਲਾ ਪੰਜਾਬ ਬਣਾਉਣਾ ਸੀ ਜਿਹੜਾ ਗੁਰੂ ਗੋਬਿੰਦ ਸਿੰਘ ਪਾਸ਼ਾ ਦਾ ਵਸਾਇਆ ਹੋਇਆ ਪੰਜਾਬ ਭਾਰਤ ਦੇਸ਼ ਸਾਰੇ ਚੜ੍ਹਦੀ ਕਲਾ ਦੇ ਵਿੱਚ ਰਹਿ ਕੇ ਆਪਾਂ ਅੱਜ ਖਾਲਸਾ ਸਾਜਣਾ ਦਿਵਸ ਲੁਧਿਆਣੇ ਸ਼ਹਿਰ ਵੱਲੋਂ ਪੂਰੀ ਸੰਗਤ ਵੱਲੋਂ ਤੇ ਜਿੰਨੀ ਵੀ ਥੋਦੀ ਅਕਾਲ ਗੜ ਮਾਰਕੀਟ ਜਿਹੜੀ ਉਹਨਾਂ ਵੱਲ ਮਨਾਇਆ ਜਾ ਰਿਹਾ ਬੜੀ ਖੁਸ਼ੀ ਦੀ ਗੱਲ ਹੈ ਚੜ੍ਹਦੀ ਕਲਾ ਦੀ